ਮੂੰਹੋਂ ਸਿਰਫ ਦੋ ਦੰਦ ਤੇ ਹਵਾਨਾ ਹਬੂਨਾ ਵੀ ਉਹ ਆ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ ਇਹਦਾ। ਇਹਦਾ ਸਟੀਕ ਆਰਡਰ ਆ। ਇਹਦੇ 'ਚ ਜੇ ਮੈਂ ਗੱਲ ਕਰ ਲਾਂ, ਬਿਮਾਰੀ ਵੀ ਬਹੁਤ ਘੱਟ ਆਉਣ ਦੀ ਖਤਰਾ ਰਹਿੰਦਾ ਹੈ। ਤੇ ਤੁਰਦੀ ਵੀ ਯਾਰ ਬੱਚੀ ਨਾ ਬਾਈ ਭਲਵਾਨਾਂ ਵਾਂਗੂ ਫਸ ਫਸ ਕੇ ਤੁਰਦੀ ਐ। ਤੇ ਕਿਸੇ ਪਾਸਿਓਂ ਜੇ ਮੈਂ ਕਹਿਦਾ ਯਾਰ 5 ਸਟਾਰ ਬੱਚੀ, ਉਹੀ ਗੱਲ ਆ ਵੀ ਇਹ 5 ਸਟਾਰ ਬੱਚੀ ਆ, ਹੱਥ ਕਿਸੇ ਪਾਸਿਓਂ ਨਹੀਂ ਧਰਾਉਂਦੀ ਸੱਜਣੋ। ਕੱਦ ਕਾਠ ਦੀ ਗੱਲ ਕਰ ਲਾਂ, ਇਹਦੇ ਪੁੱਠੇ ਪੱਠੇ ਦੀ ਗੱਲ ਕਰ ਲਾਂ, ਤੇ ਇਹਦੇ ਜੇ ਮੈਂ ਸੱਜਣੋਂ ਥਣ ਥਣੌਟ ਦੀ ਗੱਲ ਕਰ ਲਾਂ, ਤਾਂ ਥਣ ਥੁਣ ਵੀ ਦਿਖਾ ਦੇ ਨੇੜੇ ਲਾ ਕੇ। ਥਣ ਵੀ ਮਈਆਂ ਵਾਲਾ ਲੱਗਿਆ ਬੱਚੀ ਨੂੰ ਪਹਿਲੇ ਸੂਏ ਦੇ ਹਿਸਾਬ ਨਾਲ। ਦੋ ਦੰਦ ਬੱਚੀ ਆ ਤੇ ਥਣ ਵੀ ਯਾਰ ਐਂ ਲੱਗੇ ਨੇ ਪੂਰੀ ਦੂਰੀ ਤੇ ਬਾਈ, ਕਿਉਂਕਿ ਇਹਨੇ ਨਾ ਥੱਲਿਓਂ ਐਨ ਫੁੱਟਬਾਲ ਬਣ ਜਾਣੇ ਜਦੋਂ ਮੁੜਦੀ ਆ ਨਾ। ਤਰਸ ਸਾਰੀ ਬੱਚੀ ਜ਼ਰੂਰ ਦਿਖਾ ਦਿਆ ਕਰ ਇੱਕ ਵਾਰੀ, ਕਿਉਂਕਿ ਮੈਂ ਚਾਹੁੰਦਾ ਵੀ ਆਪਣੇ ਸੱਜਣਾ ਦੀ ਯਾਰ ਹਰੇਕ ਪੱਖ ਤੋਂ ਤੂੰ ਤਸੱਲੀ ਕਰਾ ਦੇ ਅੱਜ ਦੇਖਣ ਵਾਲਿਆਂ ਦੀ। ਲੈ ਉੱਤੇ ਤੋਂ ਵੀ ਇਹਦੀ ਬਣਾਵਟ ਬਨੂਵਟ ਦਿਖਾ ਦੇ। ਇਹ ਕੱਢੂਗੀ ਸੱਜਣੋਂ ਹਲੇ 15 ਦਿਨ, ਕਿਉਂਕਿ 15 ਦਿਨਾਂ ਨੂੰ ਨਾ ਇਹਨੇ ਸੱਜਣੋਂ ਯਾਰ ਚੀਜ਼ ਹੀ ਹੋਰ ਬਣ ਜਾਣਾ। ਦੂਜਾ ਸੂਆ, ਇਹਦਾ ਰੇਟ ਬਾਈ ਕੀ ਆ? ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚਿਆ ਵੀ ਯਾਰ ਕਾਫੀ ਲੰਬਾ ਪੈਂਡਾ ਤੈਅ ਕਰਕੇ ਸੱਜਣ ਕੋਲੇ ਪਹੁੰਚਿਆ, ਕਿਉਂਕਿ ਜੇ ਗੱਲ ਕਰ ਲਈ ਨਾ ਬਾਈ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਤੇ ਬਾਈ ਕਹਿੰਦਾ ਨਾ ਆਪਣੇ ਕੋਲੇ ਜਿਹੜਾ ਪਸ਼ੂ ਧਨ ਅੱਜ ਜਿਹੜਾ ਦਿਖਾਵਾਂਗੇ, ਗਾਵਾਂ ਦਿਖਾਵਾਂਗੇ, ਹੈਗੀਆਂ ਨੇ ਕਹਿੰਦਾ ਪੂਰੇ ਐਨ ਅੱਬਲ ਦਰਜੇ ਦੀਆਂ ਯਾਰ। ਜਦੋਂ ਮੈਂ ਆ ਕੇ ਦੇਖਿਆ ਸੱਜਣੋ, ਗੱਲ ਉਹੀ ਆ, ਬਾਈ ਨੇ 19 ਦੱਸਿਆ ਸੀ ਪਰ ਨਿਕਲਿਆ 21। ਆਪਾਂ ਪਹੁੰਚੇ ਆ ਪਿੰਡ ਜੈ ਸਿੰਘ ਵਾਲਾ। ਇਹਨੂੰ ਸੱਜਣੋ ਤਹਿਸੀਲ ਵੀ ਬਠਿੰਡਾ ਪੈਂਦੀ ਆ ਤੇ ਜ਼ਿਲ੍ਹਾ ਵੀ ਬਠਿੰਡਾ ਰਹਿ ਜਾਂਦਾ। ਤੇ ਜਿਹੜੀਆਂ ਅੱਜ ਮੈਂ ਤੁਹਾਨੂੰ ਬੱਛੀਆਂ ਲਾ ਲਿਓ, HF ਗਾਵਾਂ ਲਾ ਲਿਓ ਦਿਖਾਊਂਗਾ ਨਾ ਅੱਜ, ਐ ਸਮਝ ਲਓ ਵੀ ਰਿਕਾਰਡ ਟੁੱਟਣ ਵਾਲੀ ਗੱਲ ਆ। 30 ਲੀਟਰ ਤੋਂ ਲਾ ਕੇ ਤੁਹਾਨੂੰ ਮੈਂ 40 ਲੀਟਰ ਤੱਕ ਦੇ ਜਾਨਵਰ ਦਿਖਾਊਂਗਾ। ਇਹਨਾਂ 'ਚ ਇੱਕ ਤਾਂ ਨਾ ਬੱਛੀ ਹਲੇ ਮੂੰਹੋਂ ਸੱਜਣੋਂ ਦੋ ਦੰਦ ਹੈ, ਦੋ ਦੰਦ ਬੱਛੀ 2-4 ਦਿਨਾਂ 'ਚ ਸੂਣ ਵਾਲੀ ਆ। ਤੇ ਜੇ ਉਹਦੇ ਕੱਦ ਕਾਠ ਦੀ ਗੱਲ ਕਰ ਲਈਏ ਨਾ ਬਾਈ, 65 ਇੰਚ ਵਾਲਾ ਜਿਹੜਾ ਨੁਕਰਾ ਘੋੜਾ, ਉਹਨੂੰ ਵੀ ਬਾਈ ਮਾਤ ਪਾਊਗੀ। ਜਦੋਂ ਤੁਸੀਂ ਦੇਖੋਗੇ ਤੇ ਕਮੈਂਟ ਕਰਕੇ ਵੀ ਯਾਰ ਤੁਸੀਂ ਮੈਨੂੰ ਜ਼ਰੂਰ ਆਖੋਗੇ ਵੀ ਗੁਰੀ ਯਾਰ ਅੱਜ ਨਾ ਜਿਹੜੇ ਤਾਂ ਜਾਨਵਰ ਦਿਖਾਏ ਨੇ ਵੀ ਐਨ ਅੱਬਲ ਦਰਜੇ ਦੇ ਜਾਨਵਰ ਨੇ। ਅੱਜ ਸਿਰਾ ਹੋਣ ਲੱਗਿਆ ਸੱਜਣੋ ਆਪਣੀ ਵੀਡੀਓ 'ਚ। ਤੇ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤੇ ਮੇਨ ਗੱਲ ਆ ਨਾ ਜਿਹੜੀ ਰੇਟ ਵੀ ਵੀਡੀਓ 'ਚ ਹੀ ਕਰਾਉਂਗਾ, ਤੇ ਕਰਾਉਂਗਾ ਵੀ ਰੇਟ ਯਾਰ ਐਨ ਲੈਣ ਦੇਣ ਵਾਲੇ ਰੇਟ ਹੀ ਹੁੰਦੇ ਨੇ ਆਪਣੇ ਵੀਡੀਓ ਦੇ ਵਿੱਚ, ਫਿਕਸ ਰੇਟ ਹੀ ਕਰਾ ਦੂੰਗਾ ਐਨ ਖਿੱਚਵੇਂ। ਆਜੋ ਬਾਈ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਨਾਂ ਦੱਸ ਦਿਓ ਆਪਣਾ।
ਸੁੱਖਾ ਜੀ, ਬਾਉ ਸਿਵੀਆਂ।
ਨਾਂ ਸੁੱਖਾ ਸਿੰਘ, ਪਿੰਡ ਆ ਗਿਆ ਜੈ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਠਿੰਡਾ, ਹਨਾ?
ਹਾਂਜੀ ਹਾਂਜੀ।
ਅੱਛਾ, ਮੇਨ ਜੇ ਆਪਾਂ ਗੱਲ ਕਰ ਲਈ ਉਰੇ ਨੇੜੇ ਤੇੜੇ ਹੋਰ ਕਿਹੜਾ ਰੋਡ ਜਾਂ ਕਿਹੜਾ ਸ਼ਹਿਰ ਨੇੜੇ ਲੱਗਦਾ ਹੈ ਜੀ?
ਬਾਰ ਰੋਡ ਆ ਜੀ। ਬਾਰ ਰੋਡ।
ਬਾਦਲ ਰੋਡ, ਸੁਖਬੀਰ ਬਾਦਲ ਹੋਰਾਂ ਦਾ ਰੋਡ ਆ ਗਿਆ ਲਵੇ ਹੈ।
ਹਾਂਜੀ, ਪੱਕਾ ਨਾਂ ਸੁਖਵੀਰ ਹੀ ਹੈ ਜੀ ਮੇਰਾ।
ਅੱਛਾ, ਤੇਰਾ ਵੀ ਸੁਖਬੀਰ ਆ?
ਹਾਂਜੀ।
ਉਹ ਲੈ ਸੱਜਣੋ, ਓਏ ਇਸ ਏਰੀਏ ਦੇ ਵਿੱਚ ਨਾ ਇੱਕ ਨੇੜੇ ਬਾਦਲ ਆ, ਇੱਕ ਤਾਂ ਸੁਖਬੀਰ ਬਾਦਲ ਆ। ਮੈਂ ਤਾਂ ਉਹਨੂੰ ਠੱਗ ਹੀ ਆਖੂੰਗਾ ਜੇ ਮੇਰੀ ਗੱਲ ਦਾ ਗੁੱਸਾ ਕਰਨ ਸੱਜਣ ਵਿੱਚ, ਪਰ ਯਾਰ ਆਹ ਬੰਦੇ ਦਾ ਕੰਮ ਚੰਗਾ ਬਾਈ, ਇਹਨੂੰ ਨਾ ਕੋਈ ਮਾੜਾ ਆਖਿਓ, ਕਿਉਂਕਿ 9 ਤੇ 9 ਯਾਰ ਭਿੜੇ ਜਾਂਦਾ ਹੁੰਦਾ।
ਹਾਂਜੀ ਹਾਂਜੀ।
ਕਿੰਨਾ ਕੁ ਪੁਰਾਣਾ ਕੰਮ ਆ ਇਹ ਆਪਣਾ?
ਆਪਣੀ ਤੀਜੀ ਪੀੜ੍ਹੀ ਹੈ ਜੀ।
ਤੀਜੀ ਪੀੜ੍ਹੀ, ਤਾਂ ਪੂਰਾ ਐਕਸਪੀਰੀਅੰਸ ਰੱਖਦਾ ਗਾਵਾਂ ਬਾਰੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਫਾਰਮ ਵਾਲੀਆਂ ਦਿਖਾਵਾਂਗੇ ਬੱਚੀਆਂ ਅੱਜ, ਹਨਾ?
ਹਾਂਜੀ ਹਾਂਜੀ।
ਲੈ ਇੱਕ ਨੰਬਰ ਤੋਂ ਕਰਦੇ ਆ ਸ਼ੁਰੂ। ਲੈ ਹੋ ਜਾ ਬਾਈ ਆਇਆ ਨੂੰ। ਤਰਸ ਸਿੰਘ ਆ, ਇਹਦੇ ਤੇ ਮਾਰ ਦਿਓ ਕੈਮਰਾ।
ਆ ਦਿਖਾ ਦੇ ਲੈ ਬਾਈ, ਉਰਾਂ ਸਾਈਡ ਜੇ ਨੂੰ ਹੋ ਜਾ, ਤੇ ਮੇਨ ਗੱਲ ਆ ਉਰਾਂ ਨੂੰ ਹੋ ਜਾ। ਮੁੰਡਾ ਸਾਡੇ ਵਾਲਾ ਨਾ ਕਹਿੰਦਾ ਮੈਂ ਆਪ ਹੀ ਦਿਖਾ ਦੂੰਗਾ, ਅੱਜ ਸਿਰਾ ਹੀ ਕਰਾ ਦੂੰਗਾ। ਇੱਥੇ ਆ ਲੇਵੇ ਤੇ ਮਾਰ ਕੈਮਰਾ ਇਹਦੇ।
ਵੱਛੀ ਬਹੁਤ ਠੰਡੀ ਹੈ ਜੀ।
ਹਾਂ, ਇਹ ਵੱਛੀ ਪਿੱਠ ਪੁੱਠ ਦਿਖਾ ਦੇ ਇਧਰੋਂ, ਕੱਦ ਕਾਠ ਦਾ ਕਰਾ ਦੇ ਤਰਸ ਸਿੰਘ ਅੰਦਾਜ਼ਾ ਇਹਦਾ। ਮੇਰਾ ਖਿਆਲ ਆ ਕੱਦ ਇਹਦਾ ਬਹੁਤ ਵੱਡੇ ਕੱਦ ਚ ਆ ਗਈ ਯਾਰ। ਜੇ ਮੈਂ ਗੱਲ ਕਰ ਲਾਂ ਇਹਦਾ ਕਿਹੜਾ ਸੂਆ ਸੂਗੀ, ਕੀ ਡਿਟੇਲ ਹੈ ਇਹਦੀ?
ਪਹਿਲਣ ਹੈ ਜੀ।
ਅੱਛਾ, ਪਹਿਲਣ ਹੈ।
ਹਾਂਜੀ ਹਾਂਜੀ।
ਉਹ ਪਹਿਲਣ ਯਾਰ ਉਹੀ ਗੱਲ ਆ ਵੀ ਤਾਂ ਮੈਨੂੰ ਐ ਲੱਗਦਾ ਯਾਰ ਜਿਵੇਂ ਕਪੈਨ ਜਿੱਡੀ ਬੱਚੀ ਹੁੰਦੀ ਆ।
ਪਲੂਣ ਹੈ ਜੀ, ਪਲੂਣ ਹੈ ਜੀ ਪਹਿਲਣ।
ਦੰਦਾਂ 'ਚ ਕਿਵੇਂ ਆ?
ਦੋਂਦੀ ਹੈ ਜੀ।
ਦੋ ਦੰਦ।
ਹਾਂਜੀ ਹਾਂਜੀ।
ਅੱਛਾ, ਦੋ ਦੰਦ ਆ। ਹਲੇ ਕਿੰਨੇ ਕੁ ਦਿਨ ਕੱਢਦੀ ਆ ਸੂਣ 'ਚ?
ਇਹ ਜੀ ਹਫਤਾ ਕੱਢ ਜੇਗੀ।
ਇੱਕ ਹਫ਼ਤਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾ ਦੂ ਫਿਰ ਤੇਰੇ ਐਕਸਪੀਰੀਅੰਸ ਨਾਲ ਸੁਖਬੀਰ ਸਿੰਘ?
ਇਹ 28-30 ਲੀਟਰ ਪਾ ਦੂਗੀ।
28-30 ਲੀਟਰ। ਯਾਰ ਚੀਜ਼ ਨਾ ਸੱਜਣੋ, ਮੈਨੂੰ ਕਮੈਂਟ ਕਰਕੇ ਵੀ ਤੁਸੀਂ ਜਰੂਰ ਦੱਸਿਓ ਵੀ ਇਹ ਵੱਛੀ 28-30 ਲੀਟਰ ਓਟਦੀ ਆ ਜਾਂ ਨਾ। ਯਾਰ ਜੇ ਬਾਡੀ ਬੂਡੀ ਦੀ ਗੱਲ ਕਰ ਲਾਂ ਨਾ, ਅੱਜ ਉਹੀ ਗੱਲ ਆ ਵੀ ਸੱਜਣ ਕਹਿਣਗੇ ਯਾਰ ਸਪਲਾਈ ਲਾਤੀ, ਪਰ ਯਾਰ ਜਿਹੜੀ ਚੰਗੀ ਚੀਜ਼ ਆ ਮੈਥੋਂ ਰੁਕਿਆ ਜਾਂਦਾ ਹੀ ਨਹੀਂ, ਮੈਂ ਕੀ ਕਰਾਂ। ਲੈ ਬਾਈ ਇੱਕ ਵਾਰੀ ਨਾ ਖੋਲ ਕੇ ਤੋਰ ਦੇ ਇਹਨੂੰ। ਲੈ ਹੁਣ ਨਾ ਜਦੋਂ ਸੱਜਣੋਂ ਤੁਰੂਗੀ ਉਦੋਂ ਕਹਿਰ ਹੋਣ ਵਾਲੀ ਗੱਲਬਾਤ ਹੋਊਗੀ। ਮੂੰਹੋਂ ਸਿਰਫ ਦੋ ਦੰਦ ਤੇ ਹਵਾਨਾ ਹਬੂਨਾ ਵੀ ਉਹ ਆ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ ਇਹਦਾ। ਇਹਦਾ ਸਟੀਕ ਆਰਡਰ ਆ। ਇਹਦੇ 'ਚ ਜੇ ਮੈਂ ਗੱਲ ਕਰ ਲਾਂ ਬਿਮਾਰੀ ਵੀ ਬਹੁਤ ਘੱਟ ਆਉਣ ਦੀ ਖਤਰਾ ਰਹਿੰਦਾ ਤੇ ਤੁਰਦੀ ਵੀ ਯਾਰ ਵੱਛੀ ਨਾ ਬਾਈ ਭਲਵਾਨਾਂ ਵਾਂਗੂ ਫਸ ਫਸ ਕੇ ਤੁਰਦੀ ਐ। ਤੇ ਕਿਸੇ ਪਾਸਿਓਂ ਜੇ ਮੈਂ ਕਹਿ ਯਾਰ 5 ਸਟਾਰ ਵੱਛੀ, ਉਹੀ ਗੱਲ ਆ ਵੀ ਇਹ 5 ਸਟਾਰ ਵੱਛੀ ਆ, ਹੱਥ ਕਿਸੇ ਪਾਸਿਓਂ ਨਹੀਂ ਧਰਾਉਂਦੀ ਸੱਜਣੋਂ। ਕੱਦ ਕਾਠ ਦੀ ਗੱਲ ਕਰ ਲਾਂ, ਇਹਦੇ ਪੁੱਠੇ ਪੱਠੇ ਦੀ ਗੱਲ ਕਰ ਲਾਂ, ਤੇ ਇਹਦੇ ਜੇ ਮੈਂ ਸੱਜਣੋਂ ਥਣ ਥਣਾਉਟ ਦੀ ਗੱਲ ਕਰ ਲਾਂ ਤਾਂ ਥਣ ਥੁਣ ਵੀ ਦਿਖਾ ਦੇ ਨੇੜੇ ਲਾ ਕੇ। ਥਣ ਵੀ ਮਈਆਂ ਵਾਲਾ ਲੱਗਿਆ ਵੱਛੀ ਨੂੰ ਪਹਿਲੇ ਸੂਏ ਦੇ ਹਿਸਾਬ ਨਾਲ। ਦੋ ਦੰਦ ਵੱਛੀ ਆ ਤੇ ਥਣ ਵੀ ਯਾਰ ਐਂ ਲੱਗੇ ਨੇ ਪੂਰੀ ਦੂਰੀ ਤੇ ਬਾਈ, ਜਿਵੇਂ ਆਪਾਂ ਘੜ ਕੇ ਨਹੀਂ ਕੋਈ ਚੀਜ਼ ਮਿੱਟੀ ਦੀ ਬਣਾਈ ਹੁੰਦੀ ਹੈ ਨਾ, ਉਹ ਗੱਲਬਾਤ ਆ।
ਹਾਂਜੀ ਹਾਂਜੀ ਹਾਂਜੀ।
ਲੈ ਹੁਣ ਇਹਦਾ ਰੇਟ ਵੀ ਦੱਸ ਦੇ ਨਾਲ ਦੀ ਨਾਲ।
ਇਹਦਾ ਰੇਟ ਜੀ 1.55 ਜੀ।
1.55 ਕਰਦੇ ਆ ਰੇਟ, ਦੇਵਾਂਗੇ ਕਿੰਨੇ ਦੀ? ਮੇਰੇ ਨੇੜੇ ਆਇਆ ਹੁਣ, ਉਰਾਂ ਨੂੰ ਆਇਆ, ਕਿੰਨੇ ਦੀ ਛੱਡ ਦਾਂਗੇ ਜਮੀ?
ਜਮਾ ਜੀ ਬਣਦਾ।
ਉਹ ਫਿਕਸ ਰੇਟ ਹੀ ਦੱਸ ਦੇ ਆਪਣੇ ਚੈਨਲ ਤੇ, ਆਪਣੇ ਚੈਨਲ ਤੇ ਓਲਾ ਨਹੀਂ ਹੁੰਦਾ ਹੈ।
ਡੇਢ ਦੀ ਕਰਦੇ ਆ ਜੀ, ਡੇਢ ਦੀ।
1.5 ਲੱਖ ਰੁਪਏ ਦੀ ਛੱਡ ਦਾਂਗੇ। ਡੇਢ ਚ ਵੀ ਲੈ ਯਾਰ ਇਹੀ ਜੀ ਗੱਲ ਨਹੀਂ ਬਾਈ, ਮਾਨ ਤਾਨ ਜਿਹੜਾ ਆਪਣੇ ਚੈਨਲ ਦਾ ਨਾਮ ਲੈ ਕੇ ਉਹ ਕਰ ਦੂਗਾ ਉਹਦਾ, ਲੈ ਉਹਦਾ ਮਾਨ ਤਾਨ ਕਰ ਦਾਂਗੇ ਬਾਈ।
ਕਰ ਦਿਆਂਗੇ, ਕਰ ਦਿਆਂਗੇ।
ਵੱਛੀ ਯਾਰ ਮੈਨੂੰ ਐ ਲੱਗੀ ਅੱਵਲ ਦਰਜੇ ਦੀ। ਹੁਣ ਤਾਂ ਐ ਤੇ ਮਾਰਦੇ ਕੈਮਰਾ ਬਾਈ। ਚੀਜ਼ਾਂ ਨਾਲ ਉਹੀ ਗੱਲ ਆ ਵੀ ਬਾਈ ਦੀਆਂ ਯਾਰ ਜੇ ਮੈਂ ਕਹਿ ਲਾ ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀਆਂ, ਇਹ 5 ਸਟਾਰ ਆਈਟਮਾਂ ਨੇ। ਅਗਲੇ ਬੰਨੋਂ ਲੇਵਾ ਲੂਆ ਦਿਖਾ ਦੇ ਤਰਸੀ, ਇਹਦਾ ਵੀ ਥਣ ਥੁਣ ਦਿਖਾ ਦੇ। ਇਹਦਾ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਜੀ।
ਅੱਛਾ, ਇਹ ਦੂਜਾ ਸੂਆ ਸੂੰਦੀ ਆ। ਇਹ ਕਾ ਇੱਕ ਦਿਨ ਕੱਢਦੀ ਆ?
ਇਹ 15 ਦਿਨ ਕੱਢ ਜੂਗੀ, 15-16 ਦਿਨ।
ਅੱਛਾ, 15 ਦਿਨ ਕੱਢ ਜੂ ਹਜੇ। ਲੈ ਇਹਨੂੰ ਵੀ ਤੋਰ ਲਾ ਖੋਲ ਕੇ।
ਹਾਂਜੀ।
ਇਹ ਸੱਜਣੋਂ ਸੂੰਦੀ ਆ ਦੂਜਾ ਸੂਆ। ਦੰਦਾਂ 'ਚ ਕਿਵੇਂ ਆ ਇਹ?
ਇਹ ਦੰਦਾ ਜੀ, ਦੰਦੀ ਰਲੀ ਹੋਈ ਹੈ। ਹਾਂਜੀ ਹਾਂ, ਪੂਰੇ ਕਰ ਗਈ।
ਅੱਛਾ, ਦੰਦ ਇਹ ਪੂਰੇ ਕਰ ਗਈ, ਪਰ ਜੇ ਇਹਦੀ ਵੀ ਯਾਰ ਆਪਾਂ ਨਾ ਸੱਜਣੋਂ ਬਣਾਵਟ ਬਣੂਵਟ ਦੀ ਗੱਲ ਕਰ ਲਾਂ, ਫੇਸ ਕੁਆਲਿਟੀ ਦੀ ਗੱਲ ਕਰ ਲਾਂ ਤੇ ਅੱਗਿਓਂ ਲੇਵਾ ਲੂਆ, ਮੇਰਾ ਖਿਆਲ ਆ ਯਾਰ ਜਦੋਂ ਨੂੰ 15 ਦਿਨ ਹੋਣਗੇ ਵੱਛੀ ਤੋਂ ਨਾ ਬੈਠਿਆ ਜਾਣਾ ਨਾ ਉੱਠਿਆ ਜਾਣਾ, ਕਿਉਂਕਿ ਇਹਨੇ ਨਾ ਥੱਲਿਓਂ ਐਨ ਫੁੱਟਬਾਲ ਬਣ ਜਾਣੇ। ਜਦੋਂ ਮੁੜਦੀ ਆ ਨਾ ਤਰਸ ਸਾਰੀ ਵੱਛੀ ਜ਼ਰੂਰ ਦਿਖਾ ਦਿਆ ਕਰ ਇੱਕ ਵਾਰੀ, ਕਿਉਂਕਿ ਮੈਂ ਚਾਹੁੰਦਾ ਵੀ ਆਪਣੇ ਸੱਜਣਾ ਦੀ ਯਾਰ ਹਰੇਕ ਪੱਖ ਤੋਂ ਤੂੰ ਤਸੱਲੀ ਕਰਾ ਦੇ ਅੱਜ ਦੇਖਣ ਵਾਲਿਆਂ ਦੀ। ਲੈ ਉੱਤੇ ਤੋਂ ਵੀ ਇਹਦੀ ਬਣਾਵਟ ਬਨੂਵਟ ਦਿਖਾ ਦੇ। ਇਹ ਕੱਢੂਗੀ ਸੱਜਣੋਂ ਹਲੇ 15 ਦਿਨ, ਕਿਉਂਕਿ 15 ਦਿਨਾਂ ਨੂੰ ਨਾ ਇਹਨੇ ਸੱਜਣੋਂ ਯਾਰ ਚੀਜ਼ ਹੀ ਹੋਰ ਬਣ ਜਾਣਾ। ਦੂਜਾ ਸੂਆ, ਇਹਦਾ ਰੇਟ ਬਾਈ ਕੀ ਆ?
ਇਹਦਾ ਰੇਟ ਜੀ 1.30 ਹੈ ਜੀ।
ਇੱਕ ਤੀਹ ਫਿਕਸ ਰੇਟ ਦੱਸੀ ਜਾ ਮੈਨੂੰ ਨੇੜੇ ਲੱਗ ਕੇ।
ਬਸ ਫਿਕਸ ਰੇਟ ਹੀ ਹੈ ਜੀ, ਮਾਨਤਾਨ ਕਰ ਦਿਆਂਗੇ ਹੋਰ ਜੀ।
ਹੈ, ਕਿੰਨਾ ਕੁ ਕਰ ਦਾਂਗੇ?
ਸਵਾ ਹੀ ਦੇ ਦਿਆਂਗੇ ਜੀ, 25 ਦੀ।
ਹੈ ਸਵਾ ਦੀ। ਲੈ ਸੱਜਣੋ, ਸਵਾ ਚੋਂ ਛੋਟ ਛੱਪਾ ਕਰ ਦੂ ਬਾਈ। ਤੇ ਮੈਂ ਤੁਹਾਨੂੰ ਹੁਣ ਦੁੱਧ ਵਾਲੇ ਕਰੈਕਟਰ ਦੱਸਦਾ ਥੋੜੇ ਜਿਹੇ, ਜਿੰਨੀ ਕੁ ਮੈਨੂੰ ਜਾਣਕਾਰੀ ਆ। ਜਿਵੇਂ ਤੁਹਾਨੂੰ ਮੈਂ ਦੱਸਦਾ ਆਹ ਚੀਜ਼ਾਂ ਦੀ ਦੂਰੀ ਲਾ ਲਓ ਹਨਾ, ਉੱਤੇ ਤੋਂ ਇਹਦੀ ਚੜਾਈ ਚੜੂਈ ਲਾ ਲਓ, ਕਿਉਂਕਿ ਯਾਰ ਜਿਹੜੀ ਚੀਜ਼ ਦੀ ਉੱਤੇ ਤੋਂ ਬਣਾਵਟ ਖੁੱਲੀ ਆ, ਦੁੱਧ ਵੀ ਉਹੀ ਦੇਊਗੀ ਯਾਰ।
ਹਾਂਜੀ
ਜਿਹੜੀਆਂ ਬੰਦ ਜੀਆਂ ਚੀਜ਼ਾਂ ਨੇ ਹਨਾ, ਬੰਦ ਜੀਆਂ ਚੀਜ਼ਾਂ ਬਾਈ ਬਾਹਲਾ ਦੁੱਧ ਨਹੀਂ ਕੱਢਦੀਆਂ ਹਨਾ, ਜਿਹੜੀ ਦੀ ਬਣਾਵਟ ਬਣੂਵਟ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਮੇਨ ਗੱਲ ਆ ਯਾਰ, ਹੱਥ ਕੋਈ ਵੱਛੀ ਕਿਸੇ ਪਾਸਿਓਂ ਨਹੀਂ ਤਰਾਉਂਦੀ।
ਬਰੀਡ ਬਰੂਡ ਬਹੁਤ ਚੰਗੀ ਹੈ ਜੀ।
ਹਾਂ, ਜਾਤ ਕੁਆਲਿਟੀ ਚੰਗੀ ਆ, ਕਿਉਂਕਿ ਯਾਰ ਦੁੱਧ ਵੀ ਬਾਈ ਜਾਤ ਵਾਲੀ ਦਊ। ਆਮ ਘਰਾਂ 'ਚ ਤਾਂ ਇੰਨੀ ਵੱਛੀ ਸੂ ਕੇ ਵੀ ਤਿਆਰ ਨਹੀਂ ਹੁੰਦੀ ਜਿੰਨੀ ਇਹ ਬਣੀ ਹੋਈ ਆ ਨਾ, ਬਣੂ ਬਥੇਰੀ।
ਨਹੀਂ ਹੁੰਦੀ ਜੀ, ਬਣੂਗੀ ਬਹੁਤ ਵੱਛੀ,
ਲੈ ਇੱਥੇ ਤੋਂ ਜਿਵੇਂ ਕਹਿੰਦੇ ਹੁੰਦੇ ਨੇ ਵਪਾਰੀ ਵੀ ਤਰਸ ਆ, ਢਿੱਲਾਂ ਢੁੱਲਾਂ ਦੇਖ ਲੈ ਇੰਨੀਆਂ ਪਈਆਂ ਨੇ ਜੇ ਹਲੇ, ਆਹਾ ਬਲ ਬੁਲ ਬਹੁਤ ਪਈ ਨੇ ਨਾ, ਇੱਥੇ ਖੜਨਾ ਆ ਕੇ ਗੱਲ ਨੇ।
ਢੱਲ ਬਹੁਤ ਪਈ ਹੈ ਜੀ। ਹਾਂਜੀ, ਝੋਲੀ ਝੋਲੀ ਬਹੁਤ ਹੈ ਜੀ। ਹਾਂਜੀ ਹਾਂਜੀ
ਲੈ ਹੁਣ ਇਹ ਤੇ ਮਾਰਦੇ ਇਹ ਬਾਈ, ਇਹਦੇ ਨਾਲੋਂ ਵੀ ਚੱਕਵੀਂ ਆ।
ਹਾਂਜੀ ਹਾਂਜੀ
ਜਿਵੇਂ ਜਿਵੇਂ ਅੱਗੇ ਜਾਈ ਜਾਵਾਂਗੇ ਨਾ, ਤੁਹਾਨੂੰ ਚੱਕਵੀਂ ਚੀਜ਼ ਹੀ ਮਿਲੂਗੀ, ਕੋਈ ਘੱਟ ਨਹੀਂ ਮਿਲੂ। ਇੱਕ ਸੂਈ ਸਮਾਰੀ ਵੀ ਦਿਖਾਊਂਗਾ ਮੈਂ, ਵੀਡੀਓ ਨਾਲ ਬਣੇ ਰਹੋ, ਇੱਕ ਤਾਜੀ ਸੂਈ ਦਿਖਾਊਂਗਾ। ਇਹਦੀ ਫੇਸ ਕੁਆਲਿਟੀ ਵੀ ਚੈੱਕ ਕਰਾ ਦੇ ਤਰਸੇ, ਇੱਥੋਂ ਇਹਦੀ ਫੇਸ ਤੇ ਕੈਮਰਾ ਮਾਰ ਦੇ। ਬਰੀਡ ਇਹਦੀ ਵੀ HF ਆ ਬਾਈ ਹਨਾ।
ਹਾਂਜੀ ਹਾਂਜੀ ਜੀ।
ਇਹ ਕਿਹੜਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਕੱਢਦੀ ਆ?
ਇਹ ਦੂਜਾ ਸੂਗੀ ਜੀ, ਇਹ ਲੈ ਜੂਗੀ 20 22 ਦਿਨ ਲੈ ਜੂਗੀ।
ਅੱਛਾ, 20 22 ਦਿਨ। ਤਰਸ ਆ ਵੀ ਦਿਖਾ ਦੇ ਓਏ, ਆ ਬਣਾਵਟ ਵੀ ਦਿਖਾ ਦੇ ਇੱਥੇ ਤੋਂ।
ਹਾਂਜੀ,
ਸਟਰਕਚਰ ਤਾਂ ਇਹਨਾਂ ਦੇ ਜੇ ਮੈਂ ਗੱਲ ਕਰ ਲਾਂ, ਪੂਰੇ ਮਜ਼ਬੂਤ ਸਟਰਕਚਰ ਦੀਆਂ ਨੇ। ਇਹਨੂੰ ਵੀ ਖੋਲ ਕੇ ਤੋਰ ਦੇ ਬਾਈ। ਇਹ ਦੰਦਾਂ 'ਚ ਕਿਵੇਂ ਆ?
ਇਹ ਦੰਦੇ ਰਲੀ ਹੋਈ ਹੈ ਜੀ।
ਅੱਛਾ, ਇਹ ਵੀ ਦੰਦਾਂ 'ਚ ਰਲੀ ਹੋਈ ਆ।
ਹਾਂਜੀ ਹਾਂਜੀ।
ਸੂਆ ਦੂਜਾ, ਸੂਣ 'ਚ ਦਿਨ ਕਿੰਨੇ ਕੱਢਦੀ ਆ?
25 ਲੈ ਜੂਗੀ ਜੀ।
20 25 ਦਿਨ ਕੱਢ ਦੂਗੀ।
ਹਾਂਜੀ ਹਾਂਜੀ ਹਾਂਜੀ।
ਹਾਂ, ਕੱਚੀ ਆ ਵੱਛੀ ਹਲੇ ਥੋੜੀ ਜਿਹੀ ਹਨਾ।
ਕੱਚੀ ਆਈ, ਬਣੂਗੀ ਬਹੁਤ ਵੱਛੀ।
ਬਾਕੀ ਜਦੋਂ ਸੱਜਣੋ ਇਹ ਚੀਜ਼ਾਂ ਨੇ ਯਾਰ ਬਣਨਾ ਨਾ, ਜਿਹੜਾ ਇਹਨਾਂ ਨੂੰ ਦੇਖੂਗਾ ਮੇਰੇ ਹਿਸਾਬ ਨਾਲ ਉਹ ਦੇਖੀਏ ਜਾਊਗਾ ਖੜਾ, ਜਿਹੜਾ ਸੱਜਣ ਇਹ ਚੀਜ਼ਾਂ ਨੂੰ ਬਾਈ ਦੇਖੂਗਾ। ਤੇ ਬਾਕੀ ਜਦੋਂ ਤਰਸ ਮੁੜੂਗੀ ਨਾ ਵੱਛੀ, ਉਦੋਂ ਸਾਰੀ ਦਿਖਾ ਦੀ ਉੱਥੋਂ। ਤੇ ਉਹੀ ਗੱਲ ਆ ਸੱਜਣੋ ਯਾਰ, ਵੱਛੀਆਂ ਨਹੀਂ ਹੈਗੀਆਂ ਅੱਜ, ਅੱਜ ਮੈਂ ਤੁਹਾਨੂੰ ਘੋੜੀਆਂ ਦਿਖਾ ਰਿਹਾ, ਕਿਉਂਕਿ ਘੋੜਿਆਂ ਜਿੱਡੇ ਜਿੱਡੇ ਇਹਨਾਂ ਦੇ ਕੱਦ ਨੇ। ਤੇ ਜਾਨ ਜੂਨ ਦੀ ਗੱਲ ਕਰ ਲਾਂ ਯਾਰ, ਬਾ ਕਮਾਲ ਹੀ ਹੈ, ਕਿਉਂਕਿ ਇਹ ਜਿਹੜੀ ਬਾਈ ਹੋਰਾਂ ਦੀ ਖਰੀਦ ਆ ਨਾ, ਕਿਸੇ ਤਕੜੇ ਫਾਰਮ ਦੀ ਇਹ ਖਰੀਦ ਆ ਇਹ, ਕਿਉਂਕਿ ਆਮ ਨਾਰਮਲ ਘਰ ਦੇ ਵਿੱਚ ਐਡਾ ਜਾਨਵਰ ਤਿਆਰ ਕਰਨਾ ਯਾਰ ਕੋਈ ਆਮ ਗੱਲ ਨਹੀਂ, ਕਿਉਂਕਿ ਇਹ ਚੀਜ਼ਾਂ ਨੂੰ ਤਿਆਰ ਕਰਨਾ ਘਰੇ ਜੇ ਆਪਾਂ ਗੱਲ ਕਰ ਲਈਏ, ਜਿਵੇਂ ਕਹਿੰਦੇ ਨੇ ਵੀ ਇੱਕ ਪਹਿਲਵਾਨ ਦੇ ਬਰਾਬਰ ਹੈ ਤਿਆਰ ਕਰਨਾ, ਕਿਉਂਕਿ ਪਹਿਲਵਾਨ ਬਾਈ ਬਹੁਤ ਔਖਾ ਇੱਕ ਤਿਆਰ ਕਰਨਾ।
ਹਾਂਜੀ ਹਾਂਜੀ।
ਤੇ ਅਗਲੇ ਬੰਨੇ ਤਰਸ ਇਹਦਾ ਥਣ ਥੁਣ ਦਿਖਾ ਦੇ ਆ ਕੇ ਨੇੜੇ। ਤੇ ਇਹਦੇ ਕੱਦ ਕਾਠ ਦੀ ਗੱਲ ਕਰ ਲਈਏ, ਕੱਦ ਕਾਠ ਇਹਦਾ ਵੀ ਬਾਕਮਾਲ ਆ, ਪੂਰੇ ਉੱਚੇ ਕੱਦ ਕਾਠ ਚ ਨੇ। ਤੇ ਰੰਗ ਰੂਪ ਤਾਂ ਯਾਰ ਬਾਕਮਾਲ ਹੀ ਆ। ਤੇ ਇਹਦਾ ਵੀ ਬਾਈ ਹੁਣ ਰੇਟ ਰੂਟ ਦੱਸ ਦੇ, ਕੀ ਰੇਟ ਕਰਦੇ?
ਇਹਦਾ ਜੀ 1.40 ਹੈ ਰੇਟ ਜੀ।
1.40 ਇਹਦਾ ਰੇਟ ਆ, ਦੇਵਾਂਗੇ ਕਿੰਨੇ ਦੀ ਇਹ
35 ਦਾ ਕਰ ਦਿਆਂਗੇ ਜੀ, 35 ਦਾ ਮਾਨਤਾਨ ਕਰ ਦਿਆਂਗੇ।
ਹੈ? 1.35 ਚੋਂ ਕਰ ਦਾਂਗੇ ਮਾਨਤਾਨ, ਛੋਟ ਛੱਪਾ ਆਏ ਗਏ ਸੱਜਣ ਨੂੰ ਕਰ ਦਾਂਗੇ, ਇਹੋ ਜੀ ਗੱਲ ਨਹੀਂ, ਬੰਦਾ ਨਾਰਾਜ਼ ਨਹੀਂ ਕਰਕੇ ਮੋੜਦੇ ਕੋਈ ਨਾ।
ਨਹੀਂ ਮੋੜਦੇ ਨਹੀਂ, ਕੱਦ ਬਹੁਤ ਆ ਵੱਛੀ ਦਾ ਜੀ, ਘੋੜੇ ਜਿੱਡਾ ਕੱਦ ਆ ਵੱਛੀ ਦਾ,
ਕੱਦ ਕਾਠ ਲੈ ਸੱਜਣੋ, ਇੱਥੋਂ ਮੇਰੇ ਕੱਦ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਤੁਸੀਂ ਵੀ ਇਹਦਾ ਕਿੱਡਾ ਕੱਦ ਕਾਠ ਆ।
62 64 ਇੰਚ ਦੀ ਕੱਦ ਦੇ ਨੇੜੇ।
ਆਪਣੇ ਕੋਲੇ ਉਹ ਕੰਮ ਨਹੀਂ ਹੈਗਾ ਵੀ ਕੈਮਰੇ ਫਲੈਟ ਕਰਕੇ ਐ ਟੇਢੇ ਲਾ ਲਾ ਏਡੀ ਏਡੀਆਂ ਕੁ ਵੱਛੀਆਂ ਨੂੰ ਏਡੇ ਏਡੀਆਂ ਬਣਾ ਦਾਂਗੇ। ਆਪਣੇ ਕੈਮਰੇ 'ਚ ਜਿਹੜੀ ਤੁਹਾਨੂੰ ਚੀਜ਼ ਦੇਖੋਗੇ ਕੈਮਰੇ 'ਚ 19 ਲੱਗੂ, ਜਦੋਂ ਘਰੇ ਆਉਂਗੇ ਉਹ ਚੀਜ਼ ਸੱਜਣੋ ਤੁਹਾਨੂੰ 21 ਮਿਲੂਗੀ। ਇਹ ਗੱਲ ਤੁਹਾਨੂੰ ਆਪਣੀ ਵੀਡੀਓ 'ਚ ਕਦੇ ਵੀ ਨਹੀਂ ਮਿਲੂਗੀ ਵੀ ਯਾਰ ਛੋਟੀ ਜੀ ਵੱਛੀ ਬਾਈ ਨੇ ਯਾਰ ਬਾਹਲੀ ਵੱਡੀ ਲੱਗਣ ਲਾਤੀ, ਜਦੋਂ ਆਪਾਂ ਦੇਖਣ ਗਏ ਵੀ ਉਹਦਾ ਯਾਰ ਜਮੀ ਨਿੱਕੀ ਜੀ ਆਕਾਰ ਜਿੰਨੀ ਕੁ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਆ ਚੀਜ਼ਾਂ ਤੁਹਾਨੂੰ 21 ਲੱਗਣਗੀਆਂ, 19 ਨਹੀਂ ਲੱਗਣਗੀਆਂ।
ਨਹੀਂ ਜੀ, ਗੱਪ ਛੱਪ ਵਾਲੀ ਗੱਲ ਨਹੀਂ ਹੋਊਗੀ ਆਪਣੀ।
ਨਾ ਗੱਪ ਛੱਪ ਨਹੀਂ ਲੈਣੀ। ਫੇਸ ਕੁਆਲਿਟੀ ਤਾਂ ਤਰਸ ਇੱਕ ਵਾਰੀ ਕੈਮਰਾ ਹੋਰ ਮਾਰ ਦੇ ਓਏ, ਫੇਸ ਕੁਆਲਿਟੀ ਇੱਕ ਵਾਰੀ ਹੋਰ ਦਿਖਾ ਦੇ।
ਹਾਂਜੀ ਹਾਂਜੀ, ਦੇਖ ਲਓ ਜੀ, ਬਰੀਡ ਬਰੂਡ ਬਹੁਤ ਚੰਗੀ ਹੈ ਜੀ, ਠੰਡੀ ਬਹੁਤ ਹੈ ਜੀ।
ਬਾਕੀ ਜਿਹੜੀ ਬਰੀਡ ਹੁੰਦੀ ਆ ਤੁਹਾਨੂੰ ਮੈਂ ਦੱਸਦਾ ਹੁੰਦਾ ਅਕਸਰ ਵੀ ਮੋਹਰਾ ਨਸਲ ਚਲਾ ਲਓ, ਜਿਹੜੀ ਮਰਜ਼ੀ ਨਸਲ ਚਲਾ ਲਓ, ਬਰੀਡ ਬਾਈ ਠੰਡੀ ਹੋਊਗੀ ਨਾ।
ਹਾਂਜੀ, ਜਮਾ ਠੰਡੀ ਹੈ ਜੀ, ਬਹੁਤ ਠੰਡੀ ਹੈ ਜੀ।
ਹਾਂ, ਬਰੀਡ ਠੰਡੀ ਹੋਊਗੀ ਸੱਜਣੋ। ਇਹ ਕੱਢਦੀ ਆ 20 ਤੋਂ 25 ਦਿਨ। ਹੁਣ ਤੁਹਾਨੂੰ ਮੈਂ ਜਿਹੜੀ ਕਹਿੰਦਾ ਸੀ ਵੀ ਸੂਈ ਸਮਾਰੀ ਦਿਖਾਊਂਗਾ, ਉਹ ਦਿਖਾਊਂਗਾ ਤੁਹਾਨੂੰ ਮੈਂ ਇੱਕ ਕਪੈਨ ਜਿੱਡੀ ਬੈੜ ਲਾ।
ਹਾਂਜੀ,
ਇੱਥੇ ਕੈਮਰਾ ਮਾਰਦੇ ਤਰਸ। ਹੁਣ ਇੱਥੇ ਤੋਂ ਫਿਰ ਤੁਸੀਂ ਇਹਦਾ ਕੱਦ ਦਾ ਵੀ ਲਾ ਲਿਓ ਅੰਦਾਜ਼ਾ ਕਿੰਨਾ, ਵੀ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ। ਤੇ ਹੁਣ ਇਹਦਾ ਬਾਈ ਥਣ ਥਨੋਟ ਦਿਖਾ ਦੇ, ਅਗਲੇ ਬੰਨਿਓ ਲੇਵਾ ਲੂਵਾ ਦਿਖਾ ਦੇ। ਇਹ ਕਿਹੜਾ ਸੂਆ ਸੂਈ ਆ ਬਾਈ?
ਇਹ ਜੀ ਤੀਜਾ ਸੂਈ ਹੈ ਜੀ।
ਅੱਛਾ, ਇਹ ਤੀਜਾ ਸੂਆ ਸੂਈ ਆ। ਖੋਲ ਕੇ ਤੋਰ ਲੈ ਇੱਕ ਵਾਰੀ। ਲੈ ਸੱਜਣੋ, ਜਦੋਂ ਤੁਰੂਗੀ ਨਾ ਐਨ ਦਿਖਾ ਦੀ ਤਰਸ, ਹਰੇਕ ਪੱਖ ਤੋਂ ਕਿਸੇ ਪੱਖ ਤੋਂ ਰਹਿ ਨਾ ਜਾਵੇ, ਤਸੱਲੀ ਕਰਾ ਦੇ ਆਪਣੇ ਦੇਖਣ ਵਾਲੇ ਸੱਜਣਾ ਦੀ। ਇਹ ਹੈਗੀ ਆ ਸੱਜਣੋ ਪੂਰੀ ਵੱਡੀ ਗਾਂ ਹੈ, ਪੂਰੇ ਡਬਲ ਲੇਵੇ ਚ ਆ, ਅਗਲੇ ਬੰਨੇ ਵੀ ਅੱਡਰ ਬਹੁਤ ਆ। ਤੇ ਮੇਰਾ ਖਿਆਲ ਆ ਭਲ ਭੁਲ ਬਾਦੀ ਬੁੱਧੀ ਕਰੀ ਖੜੀ ਆ ਬਾਈ ਥੋੜੀ ਜੀ, ਹਨਾ?
ਹਾਂਜੀ ਹਾਂਜੀ, ਵਾਦੀ ਹੈ,
ਹਾਂ, ਜਦੋਂ ਮੁੜਦੀ ਆ ਪੂਰੀ ਦਿਖਾ ਦਿਆ ਕਰ ਇੱਥੇ ਤੋਂ। ਤੇ ਥਣ ਥੁਣ ਬਾਈ ਇਹਨੂੰ ਵੀ ਯਾਰ ਜੇ ਗੱਲ ਕਰ ਲਈ ਹਨਾ, ਮੈਸਾਂ ਵਾਲਾ ਥਣ ਲੱਗਿਆ ਤੇ ਲੱਗਿਆ ਵੀ ਪੂਰੀ ਦੂਰੀ ਤੇ ਆ। ਤੇ ਲੰਬਾਈ ਲੰਬੂਈ ਤੇ ਇਹਦੀ ਉਹੀ ਗੱਲ ਆ ਵੀ ਛੋਟਾ ਹਾਥੀ ਲੈ ਕੇ ਨਾ ਆਇਓ, ਜਿਹੜਾ ਸੱਜਣ ਇਹਨੂੰ ਲੈਣ ਆਊਗਾ ਇਹਨੇ ਛੋਟੇ ਹਾਥੀ ਦੇ ਵਿੱਚ ਚੜਨਾ ਨਹੀਂ ਬਾਈ, ਹਨਾ?
ਨਹੀਂ ਚੜਦੀ ਜੀ।
ਛੋਟੇ ਹਾਥੀ 'ਚ ਤਾਂ ਇਹ ਅੱਧੀ ਬਾਹਰੇ ਲਮਕੂਗੀ।
ਹਾਂਜੀ ਹਾਂਜੀ, ਨਹੀਂ ਰੱਖਦੀ ਜੀ, ਭਲਾਂ ਚ ਹੈ ਜੀ।
ਆ ਪਾਸਾ ਤਾਂ ਨਹੀਂ ਰੱਖਦੀ ਬਾਈ? ਅੱਛਾ, ਭਲਾਂ ਚ ਹੈ, ਪਾਸਾ ਨਹੀਂ ਰੱਖਦੀ।
ਹਾਂਜੀ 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 ਹਾਂਜੀ, ਮੱਖੀਆਂ ਭਲਾਂ ਚ ਹੈ, ਠੰਡੀ ਠੁੰਡੀ ਬਹੁਤ ਹੈ ਜੀ,
ਮੱਖੀਆਂ ਨੇ ਉਰੇ ਜ਼ਿਆਦੇ, ਹਨਾ? ਮੱਖ ਜ਼ਿਆਦੇ ਆ ਸੱਜਣੋ, ਜਿੱਥੇ ਬੰਨ ਰੱਖੀ ਆਪਾਂ ਨੇ, ਇਹ ਪੂਛਾਂ ਤਾਂ ਮਾਰਦੀਆਂ ਨੇ।
ਠੰਡੀ ਬਹੁਤ ਹੈ ਜੀ, ਭਲਾਂ ਚ ਹੈ ਜੀ।
ਹਾਂ, ਤੇ ਅਗਲੇ ਬੰਨਿਓ ਲੇਵਾ ਲੂਵਾ ਦਿਖਾ ਦੇ। ਲੈ ਤਾਂ ਇਹਦੀ ਫੇਸ ਕੁਆਲਿਟੀ ਵੀ ਚੈੱਕ ਕਰਾ ਦੇ ਇੱਕ ਵਾਰੀ ਓਏ। ਇੱਧਰ ਤੋਂ ਇਹਦੀ ਬੈਟ ਦੀ ਫੇਸ ਕੁਆਲਿਟੀ ਚੈੱਕ ਕਰਾ ਦੇ। ਇਹਦਾ ਹੈਗਾ ਸੱਜਣੋ ਤੀਜਾ ਸੂਆ। ਐਂ ਦਿਖਾ ਦੇ ਬਈ ਤਸੱਲੀ ਨਾਲ, ਫੇਸ ਕੁਆਲਿਟੀ ਚੈੱਕ ਕਰਾ ਦੇ ਇੱਥੇ ਤੋਂ ਹੁਣ, ਵੀ ਰਹਿ ਨਾ ਜਾਵੇ ਯਾਰ ਕਿਸੇ ਪੱਖ ਤੋਂ ਕੋਈ ਸੱਜਣ ਨਾਰਾਜ਼ ਨਾ ਹੋ ਜੇ ਆਪਣੇ ਨਾਲ ਵੀ GuRi ਯਾਰ ਇੱਥੋਂ ਨਹੀਂ ਦਿਖਾਈ, ਇੱਥੋਂ ਨਹੀਂ ਦਿਖਾਈ। ਇਹਦਾ ਰੇਟ ਬਾਈ ਕਿੰਨਾ ਤੇ ਦੁੱਧ ਹੁਣ ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਬੱਚੇ ਤੇ ਮਾਰ ਦੇ ਕੈਮਰਾ। ਉਹ ਇਹਦੇ ਮਗਰ ਬੱਚਾ ਸੱਜਣੋ, ਉਹ ਤੇ ਵੀ ਮਾਰ ਦੇ ਕੈਮਰਾ, ਪਰ ਇਹਦੇ ਮਗਰ ਆ ਗਿਆ ਬੱਚਾ। ਇਹ ਕਦੋਂ ਸੂਈ ਆ ਬਾਈ?
ਕੱਲ ਸੁਬਾਹ ਸੂਈ ਹੈ ਜੀ।
ਅੱਛਾ, ਕੱਲ ਸਵੇਰ ਸੂਈ ਆ। ਲੈ ਲਿਆ ਤਰਸ, ਇੱਧਰ ਲਿਆ ਕੈਮਰਾ। ਕੱਲ ਸਵੇਰ ਦੀ ਸੂਈ ਆ, ਕਿੰਨਾ ਦੁੱਧ ਪਾ ਦੂਗੀ?
ਹਾਂਜੀ, ਇਹ ਜੀ 35 ਪਲੱਸ ਪਾਊਗੀ ਜੀ।
35 ਪਲੱਸ।
ਹਾਂਜੀ ਜੀ, ਨਹੀਂ ਜੀ ਨਹੀਂ, ਪਾਸਾ ਕੋਈ ਨਹੀਂ ਗਾ।
ਪਾਸਾ ਤਾਂ ਨਹੀਂ, ਮੈਂ ਇੱਕ ਵਾਰੀ ਫੇਰ ਪੁੱਛਦਾ। ਅੱਛਾ, ਪਾਸਾ ਕੋਈ ਨਹੀਂ, ਭਾਲਾ ਕਿਉਂਕਿ ਹਾਂ, ਕਿਉਂਕਿ ਫਿਰ ਸੱਜਣ ਤੈਨੂੰ ਪਤਾ ਯਾਰ ਕਮੈਂਟ ਕਰੀ ਜਾਂਦੇ, ਤਸੱਲੀ ਕਰਾਉਣਾ ਆਪਣਾ ਫਰਜ਼।
ਹਾਂ ਹਾਂਜੀ, ਪਾਲਾ ਜੀ ਪਾਲਾ। ਨਹੀਂ ਨਹੀਂ, ਤਸੱਲੀ ਕਰਕੇ ਲੈ ਜਾਣੀ ਜੀ ਆਪਦੀ।
ਹਾਂ, ਕਿਉਂਕਿ ਇੱਕ ਅੱਧੇ ਦਿਨ ਚ ਇਹਨੇ ਸਾਫ਼ ਵੀ ਹੋ ਜਾਣਾ। ਤੇ ਬਾਕੀ ਯਾਰ ਬਾਈ ਦੀ ਉਹ ਚੀਜ਼ ਦੀ ਜ਼ਿੰਮੇਵਾਰੀ ਵੀ ਆ ਵੀ ਇਹਨੂੰ ਪਾਸਾ ਨਹੀਂ ਹੈਗਾ।
ਹਾਂਜੀ, ਸਾਫ ਹੋਣਾ। ਹਾਂਜੀ, ਇਹਦਾ 25 ਲੀਟਰ ਤਾਂ ਬੋਲਾ ਤਿਆਰ ਹੈ ਜੀ ਹੁਣ।
ਇਹਦਾ ਰੇਟ ਬਾਈ 35 ਲੀਟਰ ਵਾਲੀ ਦਾ ਹੁਣ 25 ਲੀਟਰ, ਚਾਹੇ ਦੋ ਡੰਗ ਕੋਈ ਚੋਲੇ।
ਹਾਂ, 25 ਲੀਟਰ, ਦੋ ਡੰਗ ਚੋਲੇ ਜੀ।
ਲੈ ਸੱਜਣਾ, 25 ਲੀਟਰ ਤਾਂ ਇੱਕ ਦਿਨ ਦੀ ਸੂਈ ਥੱਲੇ ਤਿਆਰ ਆ। ਬਾਈ ਕਹਿੰਦਾ ਦੋ ਡੰਗ ਚਾਰ ਡੰਗ ਜਦੋਂ ਮਰਜ਼ੀ ਆ ਕੇ ਚੋਲਿਓ। ਰੇਟ ਬਾਈ ਇਹਦਾ ਕਿੰਨੇ ਦੀ ਛੱਡ ਦਾਂਗੇ?
ਇਹਦਾ 1.40 ਹੈ ਜੀ,
ਜਮੀ ਫਿਕਸ ਏ ਹੈ, ਉਹ ਹੋਰ ਵੀ ਕਰ ਦਾਂਗੇ ਮਾਨਤਾ ਨਾ, 30 ਦੀ ਦੇ ਦਾਂਗੇ।
35 ਦੇ ਦੇਂਗੇ, 35 ਦੀ ਕਰ ਦਿਆਂਗੇ ਜੀ, ਮਨ ਦਾਣਾ ਕਰ ਦਿਆਂਗੇ ਜੀ, ਕਰ ਦਿਆਂਗੇ।
ਲੈ ਸੱਜਣੋ, ਇਹ ਇੱਕ 30 ਦੀ ਦੇ ਦੂਗਾ ਬਾਈ। ਤੁਹਾਨੂੰ ਪਤਾ ਮੈਂ ਇੱਕ ਅੱਧੀ ਚੀਜ਼ ਦਾ ਰੇਟ ਹਰੇਕ ਵੀਡੀਓ 'ਚ ਕਰਾਉਣਾ ਹੁੰਦਾ ਖਿੱਚ ਕੇ। ਤੇ ਨੰਬਰ ਬੋਲ ਦਿਓ ਬਾਈ ਆਪਣਾ।
98784 55497, 98784 55497।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ। ਹਾਂਜੀ, ਲੈ ਇੱਕ ਨੰਬਰ ਵਾਲੀ ਜਿਹੜੀ ਦੋ ਦੰਦ ਵੱਛੀ ਸੂਣ ਵਾਲੀ ਆ ਨਾ, ਉਹਨੂੰ ਇੱਕ ਵਾਰੀ ਹੋਰ ਤੋਰ ਦੇ ਯਾਰ।
ਹਾਂਜੀ, ਠੀਕ ਹੈ ਜੀ।
ਕਿਉਂਕਿ ਯਾਰ ਮੇਰਾ ਨਾ ਮਨ ਜਾ ਉਹੀ ਗੱਲ ਹੈ, ਮਨ ਜਾ ਭਰਦਾ ਨਹੀਂ ਯਾਰ, ਇਹਨੂੰ ਤੋਰੀ ਜਾਈਏ ਤੋਰੀ ਜਾਈਏ, ਐਂ ਜੀ ਕਰਦਾ। ਲੈ ਤਾਂ ਤੁਰਾ ਫੜਾ ਬਈ ਕੈਮਰਾ, ਮੈਂ ਦੇਖਾਂ ਮਾੜਾ ਜਿਹਾ ਲੱਗ ਕੇ ਮੰਗਰੇ ਦੇ। ਇਹ ਆ ਗਈ ਬਈ ਨੁਕਰੀ ਘੋੜੀ, ਨੁਕਰੀ ਘੋੜੀ ਵਾਲੀ ਗੱਲਬਾਤ ਆ। ਲੇਵਾ ਲੂਵਾ ਐ ਸਮਝ ਲਓ ਵੀ ਵੱਛੀ ਫਸ ਫਸ ਕੇ ਤੁਰਦੀ ਆ, ਜਿਵੇਂ ਤੁਹਾਨੂੰ ਮੈਂ ਕਿਹਾ ਵੀ ਭਲਵਾਨ ਵਾਲੀ ਤੋਰ ਆ ਇਹਦੀ। ਤੇ ਥਣ ਥੁਣ ਵੀ ਸੱਜਣੋ ਪੂਰੀ ਦੂਰੀ ਤੇ ਲੱਗਿਆ ਤੇ ਹੈਗੀ ਵੀ ਯਾਰ ਐ ਨਾ ਪੂਰੀ ਅੱਵਲ ਦਰਜੇ ਦੀ, ਕੱਦ ਕਾਠ ਦੀ, ਲੰਬਾਈ ਲੰਬੂਈ ਦੀ। ਜੇ ਮੈਂ ਗੱਲ ਕਰ ਲਾਂ ਯਾਰ ਕਿਸੇ ਪਾਸਿਓਂ ਵੀ ਕੋਈ ਵੀ ਜਾਨਵਰ ਨਾ ਬਾਈ ਹੋਰਾਂ ਦਾ ਹੱਥ ਨਹੀਂ ਧਰਾਉਂਦਾ ਬਾਈ। ਥਣ ਥੁਣ ਇਹਨੂੰ ਵੀ ਚੰਗਾ ਲੱਗਿਆ। ਤੋਰ ਦੇ ਬਾਈ, ਤੋਰ ਦੇ, ਇਹਨੂੰ ਬੰਨ ਲਾ ਲਿਆ। ਲੈ ਇੱਥੇ ਤੋਂ ਤਰਸ ਲੇਵਾ ਲੂਵਾ ਹੋਰ ਦਿਖਾ ਦੇ ਲਾ ਕੇ ਨੇੜੇ। ਉਹੀ ਗੱਲ ਆ ਵੀ ਅੱਜ ਜਿਹੜਾ ਤੁਹਾਨੂੰ ਮੈਂ ਪਸ਼ੂ ਧਨ ਦਿਖਾਇਆ ਸੱਜਣੋ, ਪਿੰਡ ਜੈ ਸਿੰਘ ਵਾਲੇ ਤੋਂ ਦਿਖਾਇਆ ਤੇ 5 ਸਟਾਰ ਦਿਖਾਇਆ, ਚਾਰ ਤੁਹਾਨੂੰ ਗਾਵਾਂ ਦਿਖਾਈਆਂ ਨੇ ਐ ਟੌਪ ਦੀਆਂ। ਬਾਈ ਨੰਬਰ ਹੋਰ ਤਾਂ ਨਹੀਂ ਲਾਉਣਾ ਕੋਈ ਨਾਲ?
ਹੈਗਾ ਜੀ।
ਇੱਕ ਨੰਬਰ ਹੋਰ ਵੀ ਲਾਉਣਾ?
ਹਾਂਜੀ ਹਾਂਜੀ।
ਮੈਨੂੰ ਲੱਗਿਆ ਜਿਵੇਂ ਬਾਈ ਸਲਾਹ ਜੀ ਕਰੀ ਜਾਂਦੇ ਹੁਣ ਵੀ ਯਾਰ ਇੱਕ ਨੰਬਰ ਹੋਰ ਵੀ ਲਿਖਿਆ ਦਾ ਨੇ ਆ।
ਹਾਂਜੀ।
ਹਾਂ ਬੋਲ ਦੋ ਬਾਈ ਕਿੰਨਾ?
82640 45825।
ਹਾਂਜੀ। 82640 45800 45825।
25।
ਲੈਣਾ ਦੋਹੇ ਨੰਬਰਾਂ ਚੋਂ ਜਿਹੜਾ ਵੀ ਨੰਬਰ ਸੱਜਣੋਂ ਤੁਹਾਡਾ ਮਿਲ ਗਿਆ ਉਹਤੇ ਕਨੈਕਟ ਕਰ ਲਿਓ, ਕਿਉਂਕਿ ਜਿਹੜਾ ਲੈ ਗਿਆ ਲੈ ਗਿਆ ਬਾਈ, ਜਿਹੜਾ ਰਹਿ ਗਿਆ ਰਹਿ ਗਿਆ। ਇੱਥੇ ਮੇਲਾ ਲੁੱਟਣ ਵਾਲੀ ਗੱਲ ਹੋਊਗੀ। ਜਿਹੜੇ ਦਾ ਨੰਬਰ ਇੱਕ ਵਾਰੀ ਲੱਗ ਗਿਆ, ਮੈਨੂੰ ਪਤਾ ਵੀ ਉਹਨੇ ਵੱਛੀ ਸੱਜਣ ਨੇ ਖਰੀਦ ਕੇ ਆਪਣੇ ਫਾਰਮ ਤੇ ਆਪਣੇ ਘਰ ਤੇ ਲੈ ਜਾਣੀ ਆ। ਪਿੰਡ ਜੈ ਸਿੰਘ ਵਾਲਾ, ਤਹਿਸੀਲ ਵੀ ਬਠਿੰਡਾ ਤੇ ਜ਼ਿਲ੍ਹਾ ਵੀ ਬਠਿੰਡਾ, ਹਨਾ?
ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ।
ਅੱਛਾ, ਗੁਰੂ ਘਰ ਦੇ ਸਾਹਮਣੇ ਘਰ ਆ ਬਾਈ ਹੋਰਾਂ ਦਾ।
ਹਾਂ, ਬਾਰ ਰੋਡ ਪੈ ਜਾਂਦੀ ਜੀ।
ਨੌ ਬਾਈ ਸਿੰਘ ਦਾ, ਰਾਣਾ ਸਰਪੰਚ ਸਾਹਿਬ ਵੀ ਨੌ ਆ ਬਾਈ ਦਾ, ਜਿਹਦੇ ਘਰ ਦੇ ਵਿੱਚ ਆਪਾਂ ਖੜੇ ਆ। ਤੇ ਬਾਈ ਹੋਰਾਂ ਦਾ ਮੇਰਾ ਖਿਆਲ ਆ ਪਾਰਟਨਰਸ਼ਿਪ ਦਾ ਹੀ ਕੰਮ ਆ।
ਹਾਂਜੀ, ਪਾਰਟਨਰਸ਼ਿਪ ਆਪਣਾ।
ਗੁਰੂ ਘਰ ਦੇ ਬਿਲਕੁਲ ਨੇੜੇ ਘਰ ਆ ਤੇ ਬਾਕੀ ਲੋਕੇਸ਼ਨ ਬਾਈ ਮੰਗਾ ਲੈਣਗੇ ਸੱਜਣ, ਹਨਾ, ਉਹ ਹਿਸਾਬ ਨਾਲ ਆ ਜਾਣਗੇ ਤੁਹਾਡੇ ਕੋਲੇ।
ਹਾਂਜੀ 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 ਹਾਂਜੀ।
ਲੈ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਏ ਨੇ ਚਾਰ HF ਦੇ ਟੌਪ ਨਗੀਨੇ ਦਿਖਾਏ ਨੇ, ਤੇ ਇਸੇ ਤਰ੍ਹਾਂ ਕਿਸੇ ਹੋਰ ਫਾਰਮ ਤੋਂ ਵੀ ਚੰਗੇ ਜਾਨਵਰ ਦਿਖਾਊਂਗਾ। ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।